ਭਾਈ ਚਾਂਪ ਕਰ ਦਿਓ ਇੱਕ।
ਚਲੋ ਜੀ, ਤੇਰਾਂ ਵਾਰੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਦਿਓ, ਨਾਮ ਤੁਹਾਨੂੰ ਦੇ ਦੇਣਾ।
ਹਾਂਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਫ੍ਰੀ ਨਹੀਂ ਚਾਂਪ ਮੰਗਦੇ, ਜਿਹੜਾ ਵੀ ਆਉਂਦਾ ਵਾ ਉਹ ਪੁੱਛਦਾ ਉਹ ਪੁੱਛਦਾ ਭਾਈ ਜਿਹੜੀ ਤੇਰੀ ਵੀਡੀਓ ਚੱਲਣ ਦੀ ਉਹ ਸਹੀ ਆ? ਭਾਈ ਕਹਿੰਦੇ ਸਹੀ ਆ, ਤੇ ਤੇਰੇ ਬੋਲੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਬੋਲੋ ਤੇ ਆਪ ਤੁਹਾਨੂੰ ਚਾਂਪ ਆਪਾਂ ਫ੍ਰੀ ਦਿੱਤੀ ਜਾਏਗੀ। ਇਹ ਭਾਈ ਪੂਰੀ ਚਾਂਪ ਫ੍ਰੀ ਦਿੰਦੇ ਆ, ਤੇ ਨਾਲੇ ਮਤਲਬ ਇਹ ਨਹੀਂ ਕਿ ਜੇ ਫ੍ਰੀ ਆ ਤੇ ਆਪਾਂ ਮਤਲਬ ਕਿ ਆਪਾਂ ਘੱਟ ਸਮਾਨ ਦੇਵਾਂਗੇ ਜਾਂ ਕਿੱਦਾਂ ਵਾ, ਹਨਾ ਭਾਜੀ। ਇਹ ਪੂਰੇ ਸਮਾਨ ਦਿੰਦੇ ਆ, ਵਧੀਆ ਦਿੰਦੇ ਆ, ਅਮੂਲ ਦੀ ਕਰੀਮ ਪਾਉਂਦੇ ਆ ਵਧੀਆ ਵਧ- ਇਹ ਮੋਟੂ ਚਾਂਪ ਵਾਲੇ ਜੀ ਇੰਨੇ ਕੁ ਵਧੀਆ ਬੰਦੇ ਆ, ਇਹ ਸਭ ਤੋਂ ਵਧੀਆ ਆਪਣਾ ਇ- ਜਿਹੜੇ ਆ ਮਤਲਬ ਕਿ ਪ੍ਰੋਸੈਸ ਵਧੀਆ ਕਰਦੇ ਆ। ਇਹ ਬਸ ਇਹ ਇਕੱਲੇ ਬੰਦੇ ਜਿਹੜੇ ਆ ਅਮੂਲ ਯੂਜ਼ ਕਰਦੇ ਆ ਕਰੀਮ, ਬਾਕੀ ਸਾਰੇ ਦੂਜੀ ਕਰੀਮ ਯੂਜ਼ ਕਰਦੇ ਆ। ਭਾਈ ਆਪਾਂ ਇਹਨਾਂ ਕੋਲ ਰੋਜ਼ ਆਈਦਾ ਵਾ, ਇਹਨਾਂ ਕੋਲ ਆਪਾਂ ਪਨੀਰ ਵੀ ਟਿੱਕਾ ਵੀ ਖਾਧਾ ਵਾ, ਚਾਂਪ ਵੀ ਖਾਧੀ ਆ, ਠੀਕ ਹੈ, ਮਸ਼ਰੂਮ ਵੀ ਖਾਧੀ। ਸਭ ਤੋਂ ਵਧੀਆ ਬਣਾਉਂਦੇ ਆ, ਨਾਲੇ ਰੇਟ ਵੀ ਬਹੁਤ ਵਧੀਆ ਇਹਨਾਂ ਦਾ, ਜੈਨੂਅਨ ਰੇਟ ਆ। ਅਤੇ ਆਪਾਂ ਮਤਲਬ ਇਹਨਾਂ ਕੋਲ ਪਿੱਛੇ ਆਪਾਂ ਆਏ ਸੀ, ਜਦੋਂ ਆਪਾਂ ਇਹਨਾਂ ਅੱਗੇ ਵੇਖਿਆ ਸੀ ਆਪਾਂ ਕਿ ਆਪਾਂ ਮਤਲਬ ਇਹਨਾਂ ਨੇ ਨਾ ਪਿੱਛੇ ਪਿੱਛੇ ਵੀਡੀਓ ਆਈ ਸੀ ਕਿ ਤੇਰਾਂ ਤੇਰਾਂ ਵਾਰੀ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਬੋਲੇਗਾ, ਉਹ ਮਤਲਬ ਕਿ ਆਪਾਂ ਇਹ ਫ੍ਰੀ ਚਾਂਪ ਦਿੰਦੇ ਆ, ਠੀਕ ਹੈ ਭਾਜੀ। ਮਤਲਬ ਕਿ ਇਹ ਮਤਲਬ ਕਿ ਜੈਨੂਅਨ ਬੰਦੇ ਆ ਇਹ, ਮਤਲਬ ਕੋਈ ਇਹ ਨਹੀਂ ਹੈ ਕਿ ਵੀਡੀਓ ਬਣਾ ਰਹੇ ਆ ਤਾਂ ਆਪਾਂ ਤਦ ਬੋਲ ਰਹੇ ਆ, ਪਰ ਨਹੀਂ ਭਾਜੀ, ਇਹ ਜੈਨੂਅਨ ਬੰਦੇ ਆ। ਅਤੇ ਮਤਲਬ ਕਿ ਜਿੰਨੀ ਵੀ ਵੀਡੀਓ ਚੱਲ ਰਹੀ ਹੈ ਬਹੁਤ ਵਧੀਆ ਵਾ। ਪਤਾ ਕੀ ਗੱਲ ਹੈ, ਜਿਵੇਂ ਮਤਲਬ ਜਿਹੜਾ ਬੰਦਾ ਨਹੀਂ ਪੈਸੇ ਦੇ ਸਕਦਾ ਹੈ ਨਾ, ਉਹਨਾਂ ਵਾਸਤੇ ਬ- ਬਹੁਤ ਵਧੀਆ ਕਿ ਮਤਲਬ ਕਿ ਧੰਨ ਧੰਨ ਬਾਬਾ ਇੱਕ ਤਾਂ ਬਾਬੇ ਦਾ ਨਾਂ ਵੀ ਹੋ ਜਾਂਦਾ ਵਾ ਅਤੇ ਦੂਜਾ ਇਹ ਕਿ ਬੰਦੇ ਦਾ ਢਿੱਡ ਵੀ ਭਰ ਜਾਂਦਾ ਭਾਜੀ। ਬਹੁਤ ਵਧੀਆ ਇਹਨਾਂ ਨੇ ਸਕੀਮ ਜੀ ਚਾਲੂ ਕੀਤੀ ਆ। ਇਹਨਾਂ ਨੇ ਕੀ ਹੈ ਕਿ ਇਹ ਇਹ ਨਹੀਂ ਇਹਨਾਂ ਦੀ ਐਡਵਰਟਾਈਜ਼ਮੈਂਟ ਹੁੰਦੀ ਆ, ਪਰ ਇਹ ਆ ਕਿ ਮਤਲਬ ਕਿ ਬਹੁਤ ਵਧੀਆ ਇੱਕ ਰੱਬ ਦਾ ਨਾਂ ਲੈਂਦੇ ਆ ਬੰਦੇ ਹੈ ਨਾ, ਕਿ ਪੋਜ਼ੀਟਿਵਿਟੀ ਆਉਂਦੀ ਹੈ ਇੱਕ। ਇਹ ਨਹੀਂ ਕਿ ਮਤਲਬ ਕਿ ਪੈਸੇ ਦੇ ਲਾਲਚ, ਕੋਈ ਲਾਲਚ ਨਹੀਂ ਇਹਨਾਂ ਨੂੰ, ਮਤਲਬ ਪੋਜ਼ੀਟਿਵਿਟੀ ਇੱਕ ਆਉਂਦੀ ਆ, ਜੇ ਜਿਹੜਾ ਬਾਬੇ ਦਾ ਨਾਂ ਲੈਂਦਾ ਮਤਲਬ ਬੰਦਾ ਸਫਲ ਆ।
ਬਿਲਕੁਲ ਕਹਿ ਸਕਦੇ ਹਾਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਮੋਟੂ ਚਾਂਪ ਵੱਲੋਂ। ਸੋ ਵੀਰ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸਵੇਰ ਤੋਂ ਹੀ ਜਿਹੜਾ ਕਿ ਇੱਥੇ ਆ ਕੇ ਵੀਰ ਵੱਲੋਂ ਚਾਂਪ ਲਗਾਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪਰ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਕੀਤੀ ਜਾਂਦੀ। ਜੇਕਰ ਕੋਈ ਬੋਣੀ ਦੇ ਸਮੇਂ ਵੀ ਇੱਥੇ ਪਹੁੰਚਦਾ ਤਾਂ ਕੋਈ ਪੈਸੇ ਨਹੀਂ ਮੰਗੇ ਜਾਂਦੇ। ਤਾਂ ਜਦ ਤੇਰਾਂ ਤੇਰਾਂ ਵਾਰੀ ਵੀਰ ਕੋ ਕੋਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਬੋਲਦਾ ਤਾਂ ਵੀਰ ਵੱਲੋਂ ਫ੍ਰੀ ਚਾਂਪ ਦਿੱਤੀ ਜਾਂਦੀ ਹੈ। ਕਹਿ ਸਕਦੇ ਹਾਂ ਬਹੁਤ ਸੋਹਣਾ ਉਪਰਾਲਾ ਹੈਗਾ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.